ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਸਮਾਨ ਦੀ ਢੋਵਾ ਢੁਆਵੀ ਜਾਂ ਕੋਈ ਪਸ਼ੂ ਜਾਨਵਰਾਂ ਦੀ ਢੋਵਾ ਢਵਾਈ ਕਰਵਾਉਣ ਦੇ ਲਈ ਸੰਪਰਕ ਕਰੋ। ਏਰੀਆ ਜੀ ਪਿੰਡ ਔਜਾ ਵਾਲੀ ਢਾਣੀ, ਚੁਰਾਨਵੇਂ ਛੇ ਸੌ ਚੁਰੰਜਾ ਤੇਰਾਂ ਨੌ ਸੌ ਸੈਂਤੀ, ਛਿਆਸੀ ਨੌ ਸੌ ਸਤਾਨਵੇਂ ਤੇਰਾਂ ਨੌ ਸੌ ਸੈਂਤੀ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਰਜੈਂਟ ਸੇਲ ਕਰਨੀ ਹੈ ਜੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ, ਦੋ ਹਜ਼ਾਰ ਤੇਈ ਮਾਡਲ ਲਾਸਟ ਹੈ ਜੀ, ਬਹੁਤ ਹੀ ਘੱਟ ਚੱਲੀ ਹੈ ਜੀ। ਰੇਟ ਦੋ ਲੱਖ ਦਸ ਹਜ਼ਾਰ, ਏਰੀਆ ਪਿੰਡ ਰੋਡੇ ਮੋਗਾ, ਲਾਸਟ ਮਾਡਲ ਦੋ ਹਜ਼ਾਰ ਤੇਈ ਹੈ ਜੀ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਬਹੁਤ ਹੀ ਘੱਟ ਚੱਲੀ ਹੈ। ਤਿਹੱਤਰ ਚਾਰ ਸੌ ਸੱਤ ਛਿਹੱਤਰ ਅੱਠ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਚਿਕਨ ਗ੍ਰਿਲਡ ਕਰਨ ਵਾਲਾ ਟੇਬਲ ਵਿਕਾਊ ਹੈ ਜੀ ਨਵਾਂ, ਰੇਟ ਦੋ ਹਜ਼ਾਰ, ਏਰੀਆ ਮਲਸੀਆਂ ਜਲੰਧਰ, ਸਤੱਤਰ ਇੱਕ ਸੌ ਤਿੰਨ ਸਤਾਰਾਂ ਅੱਠ ਸੌ ਅਠਤਾਲੀ, ਸਤੱਤਰ ਇੱਕ ਸੌ ਤਿੰਨ ਸਤਾਰਾਂ ਅੱਠ ਸੌ ਅਠਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਕਰਵਾ ਸਕਦੇ ਹੋ। taviya ਵਿਕਾਊ ਨੇ ਜੀ, ਬਾਹਰ ਜਾਣਾ ਇਸ ਕਰਕੇ ਵੇਚ ਰਹੇ ਨੇ, ਰੇਟ ਮੌਕੇ ਤੇ ਦੱਸਿਆ ਜਾਊਗਾ ਜੀ। ਏਰੀਆ ਨਗਰ, ਇਕਿਆਸੀ ਚਾਰ ਸੌ ਅਠਾਹਠ ਸਤਾਰਾਂ ਛੇ ਸੌ ਇਕਾਨਵੇਂ, ਇਕਿਆਸੀ ਚਾਰ ਸੌ ਅਠਾਹਠ ਸਤਾਰਾਂ ਛੇ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ taviya ਨੇ ਜਿਹੜੀਆਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਇਸ ਵੀਰ ਨੇ ਬਾਹਰ ਜਾਣਾ, ਇਸ ਤੋਂ ਪਹਿਲਾਂ ਪਹਿਲਾਂ taviya ਸੇਲ ਹੋ ਸਕਣ, ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਬੀਟਲ bakra ਵਿਕਾਊ ਹੈ ਜੀ, ਏਰੀਆ ਫਤਿਹਾਬਾਦ ਹਰਿਆਣਾ, ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਬੀਟਲ ਨਸਲ ਦਾ bakra ਹੈ ਜੀ, ਏਰੀਆ ਫਤਿਹਾਬਾਦ ਹਰਿਆਣਾ, ਅੱਸੀ ਪੰਜ ਸੌ ਚੁਰਾਨਵੇਂ ਗਿਆਰਾਂ ਦੋ ਸੌ ਪੈਂਹਠ, ਅੱਸੀ ਪੰਜ ਸੌ ਚੁਰਾਨਵੇਂ ਗਿਆਰਾਂ ਦੋ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਬੀਟਲ ਨਸਲ ਦਾ bakra ਜਿਹੜਾ ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪਚੱਤਰ tractor ਵਿਕਾਊ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ, ਏਰੀਆ ਰੋਪੜ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਇੰਜਣ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। ਪਚੱਤਰ ਅੱਠ ਸੌ ਨੱਬੇ ਅਠਾਈ ਚਾਰ ਸੌ ਬਵੰਜਾ, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਦੋ ਸੌ ਪਚੱਤਰ tractor ਹੈ ਜਿਹੜਾ ਤੁਸੀਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ।
ਸਾਧੂ ਸਿੰਘ ਸੰਗਰੀਏ ਦੀਆਂ ਬਣੀਆਂ ਤਵੀਆਂ ਹਾਈਡ੍ਰੋਲਿਕ ਵਿਕਾਊ ਨੇ ਜੀ, ਚੌਦਾਂ ਬਾਏ ਚੌਦਾਂ ਦੀਆਂ, ਰੇਟ ਸਾਢੇ ਤਿੰਨ ਲੱਖ ਰੁਪਈਆ, ਏਰੀਆ ਮੋਹਾਲੀ, ਮੋਹਾਲੀ ਏਰੀਆ ਜੀ, ਸਾਢੇ ਤਿੰਨ ਲੱਖ ਰੁਪਏ ਰੇਟ ਮੰਗਿਆ। ਚੌਦਾਂ ਬਾਏ ਚੌਦਾਂ ਦੀਆਂ ਸਾਧੂ ਸਿੰਘ ਸੰਗਰੀਏ ਦੀਆਂ ਬਣੀਆਂ ਹਾਈਡ੍ਰੋਲਿਕ ਤਵੀਆਂ ਵਿਕਾਊ ਨੇ ਜੀ। ਸਤਾਨਵੇਂ ਅੱਠ ਸੌ ਅਠਾਰਾਂ ਬੱਤੀ ਛੇ ਸੌ ਸਤੱਤਰ, ਸਤਾਨਵੇਂ ਅੱਠ ਸੌ ਅਠਾਰਾਂ ਬੱਤੀ ਛੇ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਵੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਈ ਛੇ ਪੁਆਇੰਟ ਪੰਜ, ਡੈਂਪਰ ਟਰਾਲੀ ਹੈ, ਫੁੱਲ ਹੈਵੀ, ਏਰੀਆ ਮਲੇਰਕੋਟਲਾ, ਰੇਟ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ। ਵਧੀਆ ਬਿਡ ਲੱਗੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਡੈਂਪਰ ਟਰਾਲੀ ਫੁੱਲ ਹੈਵੀ, ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਗਈ। ਪਚਾਨਵੇਂ ਨੌ ਸੌ ਅਠਾਈ ਛੱਬੀ ਛੇ ਸੌ ਸਤਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਇੱਕ ਲੱਖ ਪਚੱਤਰ ਹਜ਼ਾਰ ਚ ਖਰੀਦ ਸਕਦੇ ਹੋ। ਆਇਸ਼ਰ ਤਿੰਨ ਸੌ ਬਾਰਾਂ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ, ਪੀ ਵੀ ਤੇਰਾਂ ਨੰਬਰ, ਏਰੀਆ ਮਲੇਰਕੋਟਲਾ, ਰੇਟ ਇੱਕ ਲੱਖ ਪੰਜਾਹ ਹਜ਼ਾਰ, ਡੇਢ ਲੱਖ ਰੁਪਏ ਰੇਟ ਰੱਖਿਆ ਗਿਆ ਜੀ ਤੇ ਮਾਡਲ ਹੈਗਾ ਦੋ ਹਜ਼ਾਰ ਚਾਰ। ਬਾਕੀ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਇੱਕ ਸੌ ਸੰਤਾਲੀ ਇਕਤਾਲੀ ਦੋ ਸੌ ਅੱਸੀ, ਅਠਾਨਵੇਂ ਇੱਕ ਸੌ ਸੰਤਾਲੀ ਇਕਤਾਲੀ ਦੋ ਸੌ ਅੱਸੀ, ਇਸ ਨੰਬਰ ਤੇ ਫੋਨ ਕਰਕੇ ਆਇਸ਼ਰ ਤਿੰਨ ਸੌ ਬਾਰਾਂ ਟਰੈਕਟਰ ਦੋ ਹਜ਼ਾਰ ਚਾਰ ਮਾਡਲ ਡੇਢ ਲੱਖ ਰੁਪਏ ਚ ਖਰੀਦ ਸਕਦੇ ਹੋ। ਜਮਾਂ ਨਵਾਂ ਰੋਟਾਵੇਟਰ ਵਿਕਾਊ ਹੈ ਜੀ, ਰੇਟ ਹੈ ਪਚਾਨਵੇਂ ਹਜ਼ਾਰ, ਏਰੀਆ ਬਰਨਾਲਾ, ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ ਤੇ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ, ਜਮਾਂ ਨਵਾਂ ਗਾ। ਬਾਹਠ ਅੱਠ ਸੌ ਸੈਂਤੀ ਇਕਾਨਵੇਂ ਨੌ ਸੌ ਬਾਈ, ਬਾਹਠ ਅੱਠ ਸੌ ਸੈਂਤੀ ਇਕਾਨਵੇਂ ਨੌ ਸੌ ਬਾਈ, ਇਸ ਨੰਬਰ ਤੇ ਫੋਨ ਕਰਕੇ ਰੋਟਾਵੇਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਚੌਦਾਂ ਤਵੀਆਂ ਵਿਕਾਊ ਨੇ ਜੀ, ਚੌਦਾਂ ਤਵੀਆਂ ਵਿਕਾਊ ਨੇ, ਏਰੀਆ ਕੋਟ ਸਮੀਰ ਬਠਿੰਡਾ, ਤੇਈ ਹਜ਼ਾਰ ਰੁਪਏ ਇਹਨਾਂ ਦਾ ਰੇਟ ਰੱਖਿਆ ਗਿਆ ਜੀ। ਏਰੀਆ ਹੈਗਾ ਕੋਟ ਸਮੀਰ ਬਠਿੰਡਾ, ਚੌਦਾਂ ਤਵੀਆਂ ਵਿਕਾਊ ਨੇ ਤੇਈ ਹਜ਼ਾਰ ਚ। ਸਤੱਤਰ ਇੱਕ ਸੌ ਪਚਾਨਵੇਂ ਇੱਕੀ ਚਾਰ ਸੌ ਬੱਤੀ, ਸਤੱਤਰ ਇੱਕ ਸੌ ਪਚਾਨਵੇਂ ਇੱਕੀ ਚਾਰ ਸੌ ਬੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਤਵੀਆਂ ਨੇ ਜਿਹੜੀਆਂ ਤੇਈ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ 'ਚ ਦੇਖ ਸਕਦੇ ਹੋ। ਫੁੱਲ ਕੰਪਲੀਟ ਕੋਠੀ ਵਿਕਾਊ ਹੈ ਜੀ, ਇੱਕ ਸੌ ਗਿਆਰਾਂ ਗਜ਼ ਦੇ ਵਿੱਚ ਬਣੀ ਹੈ, ਤਿੰਨ ਬੈੱਡਰੂਮ, ਏਰੀਆ ਮੋਹਾਲੀ ਸੈਕਟਰ ਇੱਕ ਸੌ ਚੌਵੀ, modern kitchen, branded washroom, A to Z ਸਾਰਾ ਕੁਝ ਕੰਪਲੀਟ ਹੈ ਜੀ। ਤੁਸੀਂ ਜਾ ਕੇ ਬਸ ਡੀਲ ਕਰ ਸਕਦੇ ਹੋ। ਰੇਟ ਹੈਗਾ ਇਹਦਾ ਅਠਾਹਠ ਲੱਖ ਰੁਪਏ, ਅਠਾਹਠ ਲੱਖ ਰੁਪਏ ਰੇਟ ਰੱਖਿਆ ਗਿਆ। ਬਾਕੀ ਮਾਲਕ ਦਾ ਨੰਬਰ ਦਿੱਤਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਸਤੱਤਰ ਇੱਕ ਸੌ ਸਤਾਨਵੇਂ ਅਠਤਾਲੀ ਪੰਜ ਸੌ ਅਠੱਤੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਕੋਠੀ ਜਿਹੜੀ ਖਰੀਦ ਸਕਦੇ ਹੋ। ਤੇਰਾਂ ਪੋਰੀ ਜ਼ੀਰੋ ਡਰਿੱਲ ਵਿਕਾਊ ਆ, ਰੇਟ ਵੀਹ ਹਜ਼ਾਰ, ਏਰੀਆ ਮਾਨਸਾ, ਚੌਦਾਂ ਤਵੀਆਂ ਵਿਕਾਊ ਨੇ, ਰੇਟ ਹੈਗਾ ਜੀ ਤੇਤੀ ਹਜ਼ਾਰ, ਤੇਤੀ ਹਜ਼ਾਰ ਰੁਪਇਆ ਰੇਟ ਹੈ ਜੀ ਚੌਦਾਂ ਤਵੀਆਂ ਦਾ। ਤੇਰਾਂ ਪੋਰੀ ਜ਼ੀਰੋ ਡਰਿੱਲ ਦਾ ਰੇਟ ਹੈ ਵੀਹ ਹਜ਼ਾਰ ਰੁਪਇਆ, ਏਰੀਆ ਮਾਨਸਾ, ਅਠਾਨਵੇਂ ਸੱਤ ਸੌ ਸਤੱਤਰ ਉਣਾਸੀ ਦੋ ਸੌ ਬਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਸੰਦਾਂ ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜਾ ਕੋਈ ਵੀ ਚੀਜ਼ ਤੁਸੀਂ ਦੇਖਦੇ ਹੋ, ਉਹਨੂੰ ਵੀਡੀਓ ਨੂੰ ਰੋਕ ਕੇ ਉਹਦਾ ਸਕਰੀਨਸ਼ਾਟ ਲੈ ਕੇ ਉਹਦੇ ਵਿੱਚ ਤਾਹਾਂ ਵਾਲੀ ਸਾਈਡ ਮਾਲਕਾਂ ਦੇ ਨੰਬਰ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ, ਉੱਥੇ ਗੱਲ ਕਰਿਆ ਕਰੋ। ਜਿਹੜਾ ਨੰਬਰ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਥੱਲੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਸੋ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਚੈਨਲ ਨੂੰ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ, ਤਾਂ ਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਇੱਕ ਹੋਰ ਬੇਨਤੀ ਹੈ, ਜਦੋਂ ਵੀ ਤੁਸੀਂ ਐਡ ਕਰਵਾਉਣ ਦੇ ਲਈ ਫੋਟੋਆਂ ਭੇਜਦੇ ਹੋ ਤਾਂ ਨਾਲ ਜਾਣਕਾਰੀ, ਰੇਟ, ਏਰੀਆ ਸਾਰਾ ਕੁਝ ਚੈੱਕ ਕਰਕੇ ਭੇਜਿਆ ਕਰੋ ਜੀ। ਇੱਕ ਵਾਰੀ ਐਡ ਲਾਉਣ ਤੇ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਸੋ ਕਿਰਪਾ ਕਰਕੇ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਚੈੱਕ ਕਰਕੇ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਆਸਾਨੀ ਦੇ ਨਾਲ ਘਰ ਬੈਠੇ ਸੇਲ ਹੋ ਸਕੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ YouTube, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਹੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।